ਸਾਡੇ ਕੋਲ ਡਾਕਟਰ ਇਸ਼ਾਂਕ ਕੁਮਾਰ ਐਮਐਲਏ ਚੱਬੇਵਾਲ ਆਏ ਆ ਜੀ, ਜਿੱਥੇ ਦਾਤੇ ਪ੍ਰਦੀਪ ਸਿੰਘ ਦੇ ਹਵੇਲੀ ਨੂੰ ਅੱਗ ਪੈ ਗਈ ਆ ਕਿ ਅੱਜ ਇੱਥੇ ਤੁਸੀਂ ਆਹ ਦੇਖ ਰਹੇ ਗਾਡਰ ਵੀ ਵਿੰਗੇ ਹੋ ਗਏ। ਡਾਕਟਰ ਸਾਹਿਬ, ਤੁਸੀਂ ਆਏ ਆ, ਅਹ ਇੱਥੇ ਅੱਗ ਲੱਗ ਗਈ ਆ, ਇਲਾਕੇ ਦੇ ਵਿੱਚ ਬਹੁਤ ਨੁਕਸਾਨ ਆਇਆ, ਇਹਦੇ ਬਾਰੇ ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ। ਕੱਲ ਰਾਤ ਵਿਖੇ ਜੋ ਅ, ਇਸ ਏਰੀਆ ਪਿੰਡ ਦਾਤੇ ਦੇ ਵਿੱਚ ਕਾਫੀ ਇੱਕ ਭਿਅੰਕਰ ਤੇ ਬਹੁਤ ਹੀ ਭਿਆਨਕ ਅੱਗ ਲੱਗੀ, ਜਿਹਦੇ ਵਿੱਚ ਫਸਲਾਂ ਦਾ ਤੇ ਖੇਤਾਂ ਦੇ ਵਿੱਚ ਪਸ਼ੂਆਂ ਦਾ ਵੀ ਤੇ ਜੋ ਅ, ਸਾਡੀ ਬਿਲਡਿੰਗ ਇਨਫਰਾਸਟ੍ਰਕਚਰ ਹੈ ਉਹਦਾ ਵੀ ਬਹੁਤ ਨੁਕਸਾਨ ਹੋਇਆ। ਤੇ ਅੱਜ ਮੈਂ ਕੱਲ ਰਾਤ ਨੂੰ ਵੀ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਸਾਡੀ ਡੀਸੀ ਮੈਮ ਨਾਲ ਗੱਲ ਚੱਲਦੀ ਰਹੀ ਸੀਗੀ, ਤਾਂ ਫਿਰ ਆਪਾਂ ਫਾਇਰ ਬ੍ਰਿਗੇਡ ਇੱਥੇ ਭਿਜਵਾ ਕੇ ਜਿਹੜਾ ਨੁਕਸਾਨ ਨੂੰ ਕੰਟਰੋਲ ਕੀਤਾ। ਤੇ ਅ, ਮੈਂ ਇਹਨਾਂ ਨੂੰ ਸਾਰੇ ਅ, ਪਿੰਡ ਵਾਸੀਆਂ ਨੂੰ ਵੀ, ਜਿਹੜੇ ਮੇਰੇ ਬ੍ਰਦਰ ਪ੍ਰਦੀਪ ਜੀ ਨੇ ਜਿਨ੍ਹਾਂ ਦਾ ਬਹੁਤ ਨੁਕਸਾਨ ਹੋਇਆ, ਉਹਨਾਂ ਨੂੰ ਵੀ ਮੈਂ, ਜਿਹੜੇ ਸਾਰੇ ਬਾਕੀਆਂ ਦਾ ਵੀ ਨੁਕਸਾਨ ਹੋਇਆ, ਉਹਨਾਂ ਨੂੰ ਵੀ ਇਹ ਆਸ਼ਵਾਸਨ ਦਿਲਾਇਆ ਕਿ ਨੁਕਸਾਨ ਦੀ ਭਰਪਾਈ ਵੀ ਕੀਤੀ ਜਾਵੇਗੀ ਤੇ ਅੱਗੇ ਤੋਂ ਇਦਾਂ ਦੀਆਂ ਜੋ ਵਾਰਦਾਤਾਂ, ਇਦਾਂ ਦੇ ਹਾਦਸਿਆਂ ਨੂੰ ਵੀ ਹੋਰ ਅਸੀਂ ਰੋਕਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਆਪਣਾ?
ਪ੍ਰਦੀਪ ਸਿੰਘ।
ਹਾਂਜੀ, ਕਿਹੜਾ ਪਿੰਡ?
ਦਾਤਾ ਜੀ।
ਇਹ ਅੱਗ ਕਿਵੇਂ ਲੱਗੀ ਜੀ?
ਇੱਧਰੋਂ ਆਈ ਹੈ ਜੀ, ਆਹ ਮਸੂਸਪੁਰ ਪੰਡੋਰੀ ਵੱਲੋਂ।
ਅੱਛਾ ਜੀ।
ਇਹ ਜਿੱਦਾਂ ਜੀ ਇਹ ਤੂਫਾਨ ਜਿਹਾ ਆਇਆ ਬਣ ਕੇ, ਉਹਨਾਂ ਦੇ ਚ ਚਗਿਆੜੇ ਜਿਹੜੇ ਉੱਠ ਉੱਠ ਕੇ ਤੇ ਸਾਡੇ ਆ ਤੂੜੀ ਵਾਲੇ ਕਮਰਿਆਂ ਨੂੰ ਪੈ ਗਏ ਜੀ।
ਹਾਂਜੀ, ਠੀਕ ਆ, ਹਾਂਜੀ।
ਤਾਂ ਜਿਸ ਵੇਲੇ ਮੈਂ ਫਿਰ ਆਪਣੇ ਪਿੰਡ ਸੱਤੇ ਨੂੰ ਫੋਨ ਕੀਤਾ ਜੀ, ਉਸ ਤੋਂ ਬਾਅਦ ਮੇਰਾ ਫੋਨ ਅਹ, ਚੱਲਣੋਂ ਬੰਦ ਹੋ ਗਿਆ, ਡੈੱਡ ਹੋ ਗਿਆ ਜੀ।
ਡੈੱਡ ਹੋ ਗਿਆ ਜੀ। ਹਾਂਜੀ।
ਤਾਂ ਫਿਰ ਸਾਰੇ ਪਿੰਡ ਜੀ ਇਕੱਠਾ ਹੋ ਕੇ ਆ ਗਿਆ ਸੱਤੇ ਨੇ ਆਪਣੇ ਪਿੰਡ 'ਚ ਫੋਨ।
ਅੱਗ ਇੱਕੋ ਵਾਰੀ ਪੈ ਗਈ?
ਇੱਕੋ ਵਾਰ ਅੱਗ ਪੈ ਗਈ ਜੀ।
ਅ- ਅੱਛਾ ਜੀ।
ਤਾਂ ਅੱਗ ਪੈ ਗਈ ਜੀ, ਸਾਨੂੰ ਖਤਰਾ ਹੋ ਗਿਆ ਵੀ ਸਾਡੇ ਘਰ 'ਚ ਵੀ ਅੱਗ ਆਉਣ ਲੱਗੀ ਸੀਗੀ।
ਠੀਕ ਆ, ਹਾਂਜੀ।
ਅਸੀਂ ਨਿਆਣੇ ਆਪਣੇ ਮਾਂ-ਬਾਪ ਨੂੰ ਬਾਹਰ ਕੱਢਿਆ ਜੀ।
ਹਾਂਜੀ।
ਕੱਢ ਕੇ ਫਿਰ ਪਿੰਡ ਵਾਲੇ ਵੀ ਆਏ, ਉਹਨੀ ਆ ਕੇ ਟ- ਟਰੈਕਟਰ ਲਾ ਕੇ ਪਾਣੀ ਤੂੜੀ ਬੁਝਾਉਣ ਦੀ ਅੱਗ ਕੋਸ਼ਿਸ਼ ਕੋਸ਼ਿਸ਼ ਕੀਤੀ, ਜਨਰੇਟਰ ਲਾਇਆ ਜੀ।
ਹਾਂ, ਕੋਸ਼ਿਸ਼ ਕੀਤੀ। ਹਾਂਜੀ।
ਤਾਂ ਜਨਰੇਟਰ ਲਾਉਣ ਤੋਂ ਬਾਅਦ ਜੀ ਸਾਰੇ ਪਿੰਡ ਆਇਆ ਜੀ, ਵਿਚਾਰਿਆਂ ਨੇ ਬਹੁਤ ਸਾਡਾ ਵੀ ਸਾਥ ਦਿੱਤਾ।
ਹਾਂ।
ਤਾਂ ਸਾਡੇ ਆਹ ਜਿੱਦਾਂ ਜੀ ਅਹ ਕਾਫੀ ਨੁਕਸਾਨ ਹੋਇਆ ਬਈ, ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਆਹ ਗਾਡਰ ਵੀ ਵਿੰਗੇ ਹੋ ਗਿਆ ਜੀ, ਇੰਨਾ ਸੇਕ ਸੀਗਾ ਜੀ।
ਫਾਇਰ ਬ੍ਰਿਗੇਡ ਵੀ ਆ ਗਿਆ।
ਹਾਂਜੀ, ਫਾਇਰ ਬ੍ਰਿਗੇਡ ਆਇਆ ਸੀ?
ਹਾਂਜੀ,
ਆ ਗਿਆ ਸਰ।
ਅੱਛਾ, ਠੀਕ ਆ।
ਆ ਫਾਇਰ ਬ੍ਰਿਗੇਡ ਵੀ ਆਇਆ ਜੀ, ਉਹ ਉਹ- ਉਹਨਾਂ ਬੁਝੀ ਨਹੀਂ ਜੀ ਫਿਰ ਵੀ।
ਅੱਛਾ ਜੀ।
ਤਾਂ ਇਸ ਕਰਕੇ ਫਿਰ ਸਾਡੇ ਪਾਣੀ ਸਾਰੀ ਰਾਤ ਜਨਰੇਟਰ ਚੱਲਦਾ ਰਿਹਾ, ਉਹਦੇ ਨਾਲ ਫਿਰ ਅਸੀਂ ਦੂਆ ਹੋਇਆ।
ਹਾਂਜੀ।
ਹਜੇ ਵੀ ਅੱਗ ਦੇਖੋ ਮ- ਮੱਚਦੀ ਪਈ ਆ।
ਹਜੇ ਵੀ ਚੱਲਦੀ।
ਕਿੰਨੇ ਕਿੰਨੇ ਪਸ਼ੂਆਂ ਦੇ ਸੇਕ ਲੱਗਾ ਤੁਹਾਡੇ?
ਸਾਡੇ ਜੀ ਇੱਕ ਇੱਕ ਪਸ਼ੂ ਨੂੰ ਸੇਕ ਲੱਗਾ ਜੀ, ਬਾਕੀ ਖੋਲ ਲਏ ਸੀਗੇ।
ਅੱਛਾ, ਹਾਂਜੀ।
ਤਾਂ ਇੱਕ ਖੋਲਦੇ ਖੋਲਦੇ ਮੇਰੇ ਵੀ ਲੱਗੇ ਸੀ ਮਾੜਾ ਜਿਹਾ ਸੇਕ, ਚਲੋ
ਹਾਂ, ਦਿਖਾ ਤੁਹਾਡੇ ਦੇ ਕਰੋ ਤਾਂ ਹੱਥ ਕਿੱਥੇ ਆ?
ਇੱਥੇ ਲੱਗਾ ਜੀ ਕੰਨ ਨੂੰ।
ਕੰਨ ਤੇ ਸੇਕ ਲੱਗ ਗਿਆ ਜੀ, ਬਚਾਅ ਹੋ ਗਿਆ, ਵਾਹਿਗੁਰੂ ਕਿਰਪਾ ਹੀ ਕਰੇ।
ਹਾਂਜੀ ਹਾਂਜੀ ਹਾਂਜੀ। ਤੇ ਤੇ ਇਸ ਕਰਕੇ ਆ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਹਾਂਜੀ, ਚਾਰ ਪੰਜ ਲੱਖ ਰੁਪਏ ਦਾ ਹੋ ਗਿਆ ਜੀ।
ਹਾਂਜੀ।
ਫਿਰ ਵੀ ਤੂੜੀ ਵੀ ਜਲ ਗਈ ਜੀ, ਆ ਪੰਜ ਕੁ ਲੱਖ ਰੁਪਏ ਦਾ ਆਹੀ ਪੈ ਜਾਣਾ ਜੀ।
ਅਹ
ਕਮਰਾ ਡਿੱਗ ਪਿਆ।
ਕਮਰਾ ਡਿੱਗ ਪਿਆ ਜੀ।
ਆਪਣੀ ਕਿੰਨੀ ਕੁ ਜ਼ਮੀਨ ਵਾ?
ਸਿਸ ਹਾਂਜੀ,
ਕਿੰਨੀ ਜ਼ਮੀਨ ਆਪਣੀ?
ਜੀ ਥੋੜੀ ਹੈ ਜੀ।
ਕਿੱਲਾ ਵੀ ਹੋਣਾ ਜੀ ਮਸੀਂ।
ਅ, ਇੱਕ ਖੇਤ ਵਾ ਜੀ, ਕਿ ਬਾਕੀ ਹਾਲੇ ਉਲੇ ਜਾਂ ਮੁੱਲ ਲਈਓ ਤੂੜੀ, ਕਿ ਨੁਕਸਾਨ ਬਹੁਤ ਹੋ ਗਿਆ ਵਾ।
ਹਾਂਜੀ ਹਾਂਜੀ, ਹਾਲੇ ਹੁਲੇ ਤੇ ਲਿਓ ਆ ਜੀ।
ਅਹ ਮੈਂ ਸ਼ਾਸਨ ਔਰ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਕਿ ਇਹਨਾਂ ਦੀ ਕੋਈ ਮਦਦ ਕੀਤੀ ਜਾਵੇ।
ਅਮਜਾਜ ਦਿੱਤੀ ਜਾਵੇ।
ਇਹ ਪਿੰਡ ਦੇ ਸਰਦਾਰ ਜੋਗਾ ਸਿੰਘ ਆ, ਜਿਹੜੇ ਕਿਸਾਨ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਜੋਗਾ ਸਿੰਘ ਜੀ?
ਅਸੀਂ ਇਹ ਚਾਹੁੰਦੇ ਨੇ ਵੀ ਇਸ ਦੇਖੋ ਸੈਂਪਲ ਪਵਾ ਰਿਹਾ, ਬਹੁਤੀ ਆਮਦਨ ਹੈ ਨਹੀਂ, ਨੁਕਸਾਨ ਜ਼ਿਆਦਾ ਹੋਇਆ, ਅੱਗ ਲੱਗ ਗਈ ਆ।
ਹਾਂਜੀ, ਠੀਕ
ਪਿੰਡ ਵਾਲਿਆਂ ਨਾਲ ਅਲੌਸਮੈਂਟ ਕੀਤੀ ਗੁਰਦੁਆਰਾ ਸਾਹਿਬ ਤੋਂ, ਸਾਰਾ ਨਗਰ ਇਕੱਠਾ ਹੋ ਕੇ ਸ਼ੁਕਰੀਆ ਪਿੰਡ ਦਾ, ਅੱਗ ਬੁਝਾਈ ਆ, ਪਰ ਅੱਗ ਅਜੇ ਬੁਝੀ ਨਹੀਂ, ਤੂੜੀ ਸਾਰੀ ਜਲ ਗਈ ਆ, ਪਸ਼ੂਆਂ ਨੂੰ ਸੇਕ ਲੱਗ ਗਿਆ।
ਠੀਕ ਹੈ ਜੀ,
ਮੇਰੇ ਖਿਆਲ ਆਹ ਰਾਤ ਦਸ ਖਾਨੇ ਕਮਰਾ ਸਾਹਿਬ ਤੁਹਾਡੇ ਸਾਹਮਣੇ ਸਾਰਾ ਡਿੱਗ ਪਿਆ। ਇਹਦੇ ਥੱਲੇ ਜਿਹੜਾ ਘਰ ਦਾ ਸਮਾਨ ਲੱਖਾਂ ਦਾ ਸੀ ਉਹ ਵੀ ਖਰਾਬ ਹੋ ਗਿਆ ਸਾਰਾ, ਹੁਣ ਪੱਟ ਕੇ ਦੇਖਣਾ ਪੈਣਾ।
ਠੀਕ ਹੈ ਜੀ, ਹਾਂਜੀ,
ਘੱਟੋ ਘੱਟ ਮੇਰੇ ਹਿਸਾਬ ਨਾਲ ਛੇ ਸੱਤ ਲੱਖ ਰੁਪਏ ਦਾ ਨੁਕਸਾਨ ਹੋਇਆ ਘਰ ਦਾ।
ਠੀਕ ਹੈ,
ਤੇ ਬਾਕੀ ਅਸੀਂ ਤਾਂ ਇਹੀ ਮੁਆਵਜ਼ਾ ਕਹਿੰਦੇ ਵੀ ਗੌਰਮੈਂਟ ਕੋਲੋਂ ਵੀ ਇਹਨਾਂ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਕਿ ਉਹ ਪਰਿਵਾਰ ਮੁੜ ਕੇ ਆਪਣੇ ਕੰਮਕਾਰ ਦੇ ਵਿੱਚ ਰੁੱਝੇ, ਕੰਮ ਕਰਦੇ। ਬਹੁਤ ਇਸ ਵੇਲੇ ਹੌਸਲਾ ਟੁੱਟ ਗਿਆ ਪਰਿਵਾਰ ਦਾ, ਬਹੁਤ ਜ਼ਿਆਦਾ ਮੁਸ਼ਕਿਲ ਆ।
ਠੀਕ ਹੈ ਜੀ,
ਤਾਂ ਸਾਡੀ ਸਾਰੇ ਨਗਰ ਦੀ ਦਾਤੇ ਦੀ ਬੇਨਤੀ ਆ ਵੀ ਇਹਨਾਂ ਦਾ ਕੁਛ ਨਾ ਕੁਛ ਜਿੰਨੀ ਵੀ ਹੋ ਸਕੇ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ, ਪਰ ਜੋ ਹੋ ਸਕੇ ਇਹਨਾਂ ਦੀ ਮਦਦ ਕੀਤੀ ਜਾਵੇ ਜੀ।
ਹਾਂਜੀ, ਠੀਕ ਹੈ ਜੀ, ਹਾਂਜੀ,
ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਧੰਨਵਾਦ। ਇਹ ਰਾਤ ਦੇ ਟਰੈਕਟਰ ਖੜੇ ਆ ਜੀ, ਇਹ ਜਿਹੜੇ ਅੱਗ ਬੁਝਾਉਂਦੇ। ਇਹ ਦਾਤਾ ਪਿੰਡ ਪਹਿਲਾਂ ਤੋਂ ਹੀ ਬਹੁਤ ਵਧੀਆ ਪਿੰਡ ਆ ਜੀ, ਕਿ ਇੱਦਾਂ ਦੁੱਖ ਸੁੱਖ ਤੇ ਰਹੀ ਦੀ ਮਦਦ ਕਰਦਾ ਵਾ। ਆਓ ਤੁਹਾਨੂੰ ਪੁੱਛ ਵੀ ਮੈਂ ਦਿਖਾਦਾ। ਇਹ ਕੱਟੂ ਜੀ ਜਲ ਗਿਆ, ਇਹ ਤੁਸੀਂ ਇਹ ਰਿਹਾ ਦੇਖੋ ਜ਼ਖਮ। ਇਹ ਕੱਟੂ ਆ ਜਿਹੜਾ ਅੱਗ ਦੀ ਲਪੇਟ ਵਿੱਚ ਆ ਗਿਆ, ਬੇਜ਼ੁਬਾਨ ਆ। ਦੇਖੋ ਇਹਦੇ ਜ਼ਖਮ ਕਿੰਨੇ ਹੋਏ ਵਾ। ਆਹ ਦੇਖੋ, ਬਹੁਤ ਜ਼ਖਮ ਹੋਇਆ, ਤੜਫ ਰਿਹਾ ਬੇਜ਼ੁਬਾਨ।